ਅਮਰਾਵਤੀ ਵਿੱਚ ਇੱਕ ਡਰਾਈਵਿੰਗ ਸਕੂਲ ਦੇ ਉਦਘਾਟਨ ਸਮਾਰੋਹ ਵਿੱਚ ਬੋਲਦਿਆਂ ਗਡਕਰੀ ਨੇ ਕਿਹਾ ਕਿ ਭਾਰਤ ਆਉਣ ਵਾਲੇ ਸਮੇਂ ਵਿੱਚ ਪੈਟਰੋਲ ਅਤੇ ਡੀਜ਼ਲ ਨੂੰ ਪੜਾਅਵਾਰ ਖਤਮ ਕਰਨ ਜਾ ਰਿਹਾ ਹੈ। ਇਹ ਮੈਂ ਫੈਸਲਾ ਕੀਤਾ ਹੈ। ਆਉਣ ਵਾਲੇ ਸਮੇਂ ਵਿੱਚ ਆਵਾਜਾਈ ਦੇ ਢੰਗ ਵਿੱਚ ਵੀ ਬਦਲਾਅ ਹੋਣ ਵਾਲਾ ਹੈ। ਦੇਸ਼ ਵਿੱਚ ਡਰਾਈਵਰਾਂ ਦੀ ਕਮੀ ਹੈ। ਕੇਂਦਰੀ ਮੰਤਰੀ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਅਜਿਹਾ ਨਿਯਮ ਬਣਾਇਆ ਜਾਵੇਗਾ ਕਿ ਡਰਾਈਵਰ ਸਿਰਫ ਅੱਠ ਘੰਟੇ ਹੀ ਗੱਡੀ ਚਲਾਵੇਗਾ। ਸਾਡੇ ਦੇਸ਼ ਵਿੱਚ ਇੱਕ ਆਟੋਮੋਬਾਈਲ ਉਦਯੋਗ ਹੈ ਜੋ ਸਾਢੇ ਚਾਰ ਕਰੋੜ ਲੋਕਾਂ ਨੂੰ ਰੁਜ਼ਗਾਰ ਪ੍ਰਦਾਨ ਕਰਦਾ ਹੈ। ਇਹ ਦਿਨੋਂ ਦਿਨ ਵਧਦਾ ਜਾ ਰਿਹਾ ਹੈ। ਗਡਕਰੀ ਨੇ ਭਰੋਸਾ ਪ੍ਰਗਟਾਇਆ ਕਿ ਆਉਣ ਵਾਲੇ ਸਮੇਂ ਵਿੱਚ ਭਾਰਤ ਆਟੋਮੋਬਾਈਲ ਉਦਯੋਗ ਵਿੱਚ ਨੰਬਰ ਇੱਕ ਹੋਵੇਗਾ। ਦੇਸ਼ 'ਚ ਕਿਸਾਨਾਂ ਨੂੰ ਅਮੀਰ ਕਰਨ ਲਈ ਇਥਾਨੋਲ ਨੀਤੀ ਲਿਆਂਦੀ ਗਈ ਸੀ, ਜਿਸ ਕਾਰਨ ਆਰਥਿਕਤਾ ਦੋ ਲੱਖ ਕਰੋੜ ਤੱਕ ਪਹੁੰਚ ਗਈ ਹੈ। ਗਡਕਰੀ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਟਰਾਂਸਪੋਰਟ ਸੈਕਟਰ ਬਦਲ ਰਿਹਾ ਹੈ। ਇਲੈਕਟ੍ਰਿਕ ਵਾਹਨ ਅਤੇ ਇਸ ਦੇ ਉੱਪਰ ਦੇ ਵਾਹਨ ਸੜਕਾਂ ਤੇ ਚੱਲਣਗੇ। ਉਹਨਾਂ ਕਿਹਾ ਕਿ ਜਦੋਂ ਮੈਨੂੰ ਮੁੰਬਈ ਪੂਣੇ ਹਾਈਵੇ ਬਣਾਉਣ ਦਾ ਮੌਕਾ ਮਿਲਿਆ ਤਾਂ ਮੈਂ ਕਿਹਾ ਸੀ ਕਿ ਅਸੀਂ ਦੋ ਘੰਟਿਆਂ ਵਿੱਚ ਪੂਣੇ ਤੋਂ ਮੁੰਬਈ ਜਾ ਸਕਦੇ ਹਾਂ, ਪਰ ਮੇਰਾ ਮਜ਼ਾਕ ਉਡਾਇਆ ਗਿਆ, ਪਰ ਤੁਸੀਂ ਅਸਲੀਅਤ ਦੇਖ ਰਹੇ ਹੋ। ਲੋਕ ਮੁੰਬਈ ਤੋਂ ਪੂਣੇ ਦਾ ਸਫ਼ਰ ਦੋ ਘੰਟਿਆਂ 'ਚ ਕਰ ਸਕਦੇ ਨੇ। ਗਡਕਰੀ ਨੇ ਕਿਹਾ ਹੈ ਕਿ ਭਾਰਤ 'ਚ ਜਲਦੀ ਹੀ ਚਾਰ ਸੌ ਇਥਾਨੋਲ ਪੰਪ ਲਗਾਉਣ ਦੀ ਯੋਜਨਾ ਹੈ। ਇਥਾਨੋਲ ਦੀ ਵਰਤੋਂ ਨਾਲ ਆਵਾਜਾਈ ਸਸਤੀ ਹੋ ਜਾਵੇਗੀ।